12ਵੀਂ ਜਮਾਤ ਦੇ ਕਈ ਵਿਦਿਆਰਥੀਆਂ ਦੇ ਲਾਪਤਾ ਹੋਣ ਦੀ ਖਬਰ ਆਉਂਦੀ ਹੈ 18 ਘੰਟੇ ਬਾਅਦ ਵੀ ਉਹਨਾਂ ਦਾ ਕੁਝ ਅਤਾ ਪਤਾ ਨਹੀਂ ਚੱਲਦਾ ਤੇ ਮਾਪਿਆਂ ਦੀ ਟੈਨਸ਼ਨ ਜਿਹੜੀ ਆ ਵੱਧਦੀ ਜਾਂਦੀ ਹੈ ਜੀਹਾਂ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਫਿਰੋਜ਼ਪੁਰ ਸ਼ਹਿਰ ਤੋਂ ਸਾਹਮਣੇ ਆਇਆ ਜਿੱਥੇ 12ਵੀਂ ਜਮਾਤ ਦੇ ਚਾਰ ਵਿਦਿਆਰਥੀਆਂ ਸਣੇ 6 ਜਣੇ ਕੱਲ੍ਹ ਸ਼ਾਮ ਤੋਂ ਫਿਰੋਜ਼ਪੁਰ ਸ਼ਹਿਰ ਤੋਂ ਲਾਪਤਾ ਨੇ 18 ਘੰਟੇ ਦਾ ਸਮਾਂ ਬੀਤਿਆ ਉਸ ਤੋਂ ਬਾਅਦ ਵੀ ਉਹ ਲਾਪਤਾ 6 ਜਾਣਿਆਂ ਦਾ ਕੁਝ ਪਤਾ ਨਹੀਂ ਲੱਗਿਆ ਚਾਰ 12ਵੀਂ ਜਮਾਤ ਦੇ ਵਿਦਿਆਰਥੀਆਂ ਤੋਂ ਇਲਾਵਾ ਇੱਕ ਇਨਵਰਟਰ ਠੀਕ ਕਰਨ ਵਾਲਾ ਮਿਸਤਰੀ ਤੇ ਇੱਕ ਪੀਜ਼ਾ ਡਿਲੀਵਰ ਕਰਨ ਵਾਲਾ ਵਿਅਕਤੀ ਵੀ ਸ਼ਾਮਲ ਆ ਪੁਲਿਸ ਇਹਨਾਂ ਦੀ ਜਾਂਚ ਕਰ ਰਹੀ ਹੈ ਮਾਮਲੇ ਨੂੰ ਲੈ ਕੇ ਜਾਂਚ ਜਾਰੀ ਹੈ ਪਰ ਹਲੇ ਤੱਕ ਪੁਲਿਸ ਦੇ ਹੱਥ ਖਾਲੀ ਨੇ ਪਰਿਵਾਰ ਵਾਲੇ ਸ਼ਿਕਾਇਤ ਲੈ ਕੇ थाना ਸਿਟੀ ਫਿਰੋਜ਼ਪੁਰ ਪਹੁੰਚੇ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ ਪਰਿਵਾਰਕ ਮੈਂਬਰ ਪੁਲਿਸ ਤੋਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਛੇਤੀ ਤੋਂ ਛੇਤੀ ਸਾਡੇ ਜਿਹੜੇ ਘਰ ਦੇ ਜੀ ਨੇ ਉਹਨਾਂ ਨੂੰ ਲੱਭਿਆ ਜਾਵੇ ਲਾਪਤਾ ਹੋਏ ਸਾਰਿਆਂ ਦਾ ਫੋਨ ਵੀ ਇਸ ਵੇਲੇ ਬੰਦ ਆ ਰਿਹਾ ਪਰਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਇਸ ਪੂਰੇ ਮਾਮਲੇ ਦੇ ਉੱਤੇ ਨਾਲ ਹੀ ਉੱਥੇ ਦੇ ਆਗੂ ਦਾ ਕੀ ਕੁਝ ਕਹਿਣਾ ਹੈ ਨਾਲ ਹੀ ਡੀਐਸਪੀ ਸਿਟੀ ਬਾਈਟ ਜਿਹੜੀ ਉਹਨਾਂ ਦੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਸੁਖਵਿੰਦਰ ਸਿੰਘ ਡੀਐਸਪੀ ਕੀ ਕੁਝ ਇਸ ਮਾਮਲੇ ਦੇ ਉੱਤੇ ਸਪਸ਼ਟ ਜਾਣਕਾਰੀ ਦਿੰਦੇ ਨੇ ਤੁਹਾਨੂੰ ਉਹ ਵੀ ਸੁਣਾਉਣੇ ਆ। ਮੇਟੀ ਮੇਰਾ ਬੇਟਾ ਕਾਰ ਸੁੱਕਾ ਹੋਇਆ ਸੀਗਾ ਇੱਕ ਵਿਸ਼ਵ ਬੇਟਾ ਆਇਆ ਉਹਨੂੰ 4 4:30 ਵਜੇ ਲੈਣ ਵਾਸਤੇ ਕੰਦਾ ਬਾਜ਼ਾਰ ਮੈਂ ਕੱਪੜੇ ਲੈਣ ਜਾਣਾ ਗੁਰਦੀਤ ਮੇਰੇ ਨਾਲ ਚੱਲ ਗੁਰਦੀਤ ਮੇਰੇ ਨਾਲ ਚਲਾ ਗਿਆ ਮੁੜ ਕੇ ਉਹ ਵਾਪਸ ਨਹੀਂ ਆਇਆ ਜਿੱਤੇ ਕਿੰਨੀ ਉਮਰ ਹੈ ਉਹਦੀ 17 ਸਾਲ ਦਾ ਬੇਟਾ ਕਿੱਥੇ ਪੜਦਾ ਸੀ ਗਏ ਕਿਸਮਾਜੀ ਮਾਡਲ ਚ ਪੜਦੇ ਨੇ ਬੱਚੇ ਇਹ ਵੀ ਨਾਲ ਹੀ ਪੜਦਾ ਬੇਟਾ ਇੱਕ ਮਤਲਬ ਜਿਹੜੇ ਮੁੰਡੇ ਲਾਪਤਾ ਹੋਏ ਆ ਲਾਲ ਇਹ ਕਿੱਥੇ ਦੋਸਤ ਨੇ ਹਾਂਜੀ ਦੋਸਤ ਨੇ ਕਿ ਕਲਾਸ ਵਿੱਚ ਪੜਦੇ ਚਾਰ ਮੁੰਡੇ ਨੇ ਚਾਰ ਮੁੰਡੇ ਆ ਕਿੰਨੇ ਵਜੇ ਘਰੋਂ ਗਏ ਸੀ ਕੀ ਕਰੋ ਸਾਡੇ 4:30 ਵਜੇ ਮੁੰਡਾ ਇੱਕ ਲੈਨ ਆਇਆ ਇਹਨੂੰ ਕਹਿੰਦਾ ਦੁਕਾਨ ਤੋਂ ਕੱਪੜੇ ਲੈਣੇ ਆ ਤੇ ਮੇਰੇ ਨਾਲ ਆ ਜਾ ਕੱਲ ਦੀ ਘਟਨਾ ਜੀ ਕੱਲ ਦੀ ਉਸ ਤੋਂ ਬਾਅਦ ਕੀ ਵਾਪਸ ਆਇਆ ਜਿੱਕਰ ਕੋਈ ਫੋਨ ਨਹੀਂ ਆਇਆ ਉਹ ਮੁੰਡਾ ਬੰਦ ਆ ਰਹੀ ਹੈ ਸੋਚ ਆ ਰਹੇ ਫੋਨ ਉਹਨਾਂ ਵੀ ਨਾਲ ਲੜਾਈ ਝਗੜਾ ਜਾਂ ਕੋਈ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਸਾਡੇ بیٹے ਦਾ ਕਿਸੇ ਨਾਲ ਵੀ ਨਹੀਂ ਹੈ ਆਪਸ ਵਿੱਚ ਦਾ ਚਾਹਵ ਦਾ ਕੋਈ ਕਨੈਕਸ਼ਨ ਨਹੀਂ ਕਿਸੇ ਨਾਲ ਕੋਈ ਕੰਮ ਕਰਦੇ ਬਹਾਲਿਆ ਕੋਈ ਵੀ ਨਹੀਂ ਟਾਡੇ ਬੇਟੇ ਤੁਹਾਡੇ ਬੇਟੇ ਨਾਲ 21 21 ਬੱਚਾ ਤੁਹਾਡੇ ਬੇਟੇ ਨੇ ਹਾਂਜੀ ਜਿਹੜਾ ਲੈ ਕੇ ਗਿਆ ਵੀ ਸ਼ੋਭਾ ਮੁੰਡਾ ਈ 6 ਵਾਲੇ ਤੁਹਾਡੇ ਬੇਟੇ ਦਾ ਕੀ ਨਾਮ ਹੈ ਗੁਰਜੀਤ ਸਿੰਘ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਸਾਡੇ ਬੱਚੇ ਕੋਲ ਸੀ ਆ ਗਏ ਜਿੰਨੀ ਦਾ ਚਿੰਨਾ ਸ਼ਸਨ ਤੋਂ ਹੀ ਮੰਗ ਲਈ ਕਿ ਸਾਡੀ ਕਾਰਵਾਈ ਕਿੱਟੀ ਸੀ ਟੋਟਲ ਕਿੰਨੇ ਬੱਚੇ ਨੇ ਚਾਰ ਪੰਜ ਵਿੱਚ ਪੰਜ ਪੰਜ ਬੱਚੇ ਤੇ ਬ੍ਰਦਰ ਹੈ ਗੁਰਜੀਤ ਸਿੰਘ ਕੱਲ ਕੋਈ ਗੱਲ ਨਹੀਂ ਹੋਈ ਕਰੇ ਇਸ ਨੂੰ 1 ਵਜੇ ਆਇਆ ਵਾ ਕਰੇ ਉਸ ਤੋਂ ਬਾਅਦ ਸਾਡੇ ਚਾਰਵੇਂ ਫੋਨ ਆਇਆ ਇਹਨੂੰ ਕੀ ਵੀ ਲੱਫਿਕ ਆਇਆ ਲੈ ਨਾ ਉਹ ਵੀ ਸ਼ਕੀਬ ਨਾਮ ਦਾ ਨਿਆਵਾ ਕਹਿੰਦਾ ਵੀ ਆ ਜਾ ਕੱਪੜੇ ਲੈਣ ਜਾਣੀ ਆਪਾਂ ਇਹ ਕਿਹਾ ਚੱਲ ਨਹੀਂ ਮੈਣੀ ਜਾਣਾ ਥੋੜੀ ਦੌਣੇ ਮਨਾ ਕਰ ਲਾ ਤੇ ਬਾਜੀ ਕੇ اندر ਨਹੀਂ ਪਚਾਲੀ ਮeal ਚੱਲੇ ਬਬਾ 10 ਮਿੰਟ ਚਾਹੀਦੇ ਜੋ 10 ਮਿੰਟ ਹੀ ਹੁੰਦੇ ਗਏ ਅੱਧ ਦਿੱਕੇ ਰੱਬ ਰਾਸਰੀ ਪਹੁੰਚ ਗਏ ਗੁਰਦੂਰੇ ਸਾਨੂੰ 7 ਵਜੇ ਕੁਛ ਮਿੰਟ ਤੇ ਫੋਨ ਆਇਆ ਕਹਿੰਦੇ ਪਾਪਾ ਜੀ ਆਉਣ ਨਹੀਂ ਲੰਦੇ ਕੋਈ ਕਿ ਦੀਦੀ ਕੁਛ ਨਹੀਂ ਲਾਜੂ ਬੇਨੇਰਾ ਹੋ ਗਿਆ ਮੈਂ ਉਸੇ ਟਾਈਮ ਗੁਰਦੂਰੇ ਸਾਈਂ ਆ ਰਾ ਤੁਸੀ ਸਿਟੀ ਦੇ ਵੀ ਕੈਂਪਸ ਵਿੱਚ ਸਾਰਾ ਰਿਕਾਰਡਿੰਗ ਵਗੈਰਾ ਦੇਖਿਆ ਕੁਝ ਵੀ ਨਹੀਂ ਆਇਆ ਉਹਦੇ ਵਿੱਚ ਬੱਚੇ ਗੁਰਦਾਰੇ ਨਹੀਂ ਆਏਗਾ 11:30 ਵਜੇ ਤੱਕ ਸੀ ਦੇਖਦੇ ਰਹੇ ਆ ਉਸ ਸਵੇਰ ਸਿਟੀ ਮਣੀ ਚਾਕੇ ਕੰਪਲੇਂਟ ਵੀ ਕਰਤੀ ਲੇਕਿਨ ਪ੍ਰਸ਼ਾਸਨ ਅਜੇ ਤੱਕ ਕੁਝ ਵੀ ਨਹੀਂ ਸੁਣਵਾਈ ਗਈ ਤੀ ਪਹਿਲਾਂ ਵੀ ਆਪਸ ਵਿੱਚ ਪਹਿਲਾਂ ਦੋਸਤ ਮਿਲਦੇ ਹੁੰਦੇ ਸਵੇਰ ਪੜ੍ਹਾਈ ਮਿਲਦੇ ਸਕੂਲ ਆਉਂਦੇ ਜਾਂਦੇ ਕੱਟੇ ਆਉਂਦੇ ਬਟ ਐਤ ਕੀ ਵੀ ਸ਼ਮਨੀ ਮਮਾ ਨੇ ਸਾਰਾ ਕੁਝ ਸਾਨੂੰ ਇਹ ਕਿਹਾ ਵਾ ਕਹਿੰਦੀ ਵੀ ਬੱਚੇ ਆ ਜਾਣਗੇ ਆ ਜਾਂਦੇ ਤੁਸੀਂ ਟੈਨਸ਼ਨ ਨਾ ਲਓ ਜਦ ਵੀ ਅਸੀਂ ਰਾਤ ਦੇ ਤੇ ਠਾਣੇ ਆ ਜਾ ਰਹੇ ਹਾਂ ਉਹਨਾਂ ਦੇ ਪੇਰੈਂਟਸ ਨਹੀਂ ਆਏ ਇਹ ਕਿਹੜੀ ਕਲਾਸ ਚ ਪੜ੍ਹਦੇ ਸੀ ਕਿਹੜੇ ਸਕੂਲ ਚ ਸੀਗੇ ਪਲੱਸ 2 ਚ ਪੜ੍ਹਦੇ ਆ ਦਿਸ ਮਾਈ ਮੋਡਲ ਸਕੂਲ ਚ ਪੜ੍ਹਦੇ ਆ ਇਹ ਕਿੰਨੇ ਬੱਚੇ ਜਿਹੜੇ ਆ ਇਕੱਠੇ ਜਿਹੜੇ ਲਾ ਬਤਾਏ ਚਾਰ ਬੱਚੇ ਆ ਪੰਜ ਕਿਹੜੇ ਗੁਰ ਕਿਹੜੇ ਗੁਰਦੁਆਰਾ ਸਾਹਿਬ ਦੀ ਗੱਲ ਕਰ ਰਹੇ ਅਸੀਂ ਗੁਰਦੁਆਰਾ ਜਾਨੀ ਸਾਹਿਬ ਦੀ ਗੱਲ ਕਰ ਰਹੇ ਆ ਬੱਚਿਆਂ ਨੂੰ ਸਾਨੂੰ ਫੋਨ ਕੀਤਾ ਸੀ ਬੱਬਾ ਜੀ ਆਣ ਨਹੀਂ ਦੇ ਰਹੇ ਮੈਂ ਗਈ ਹਾਂ ਮੈਂ ਕਿਹਾ ਚਲੋ ਮੈਂ ਲੈ ਆਨੀ ਇਹ ਵੀ ਆਖ ਕੇ ਜ਼ਵਾਟ ਦੈਟ ਆਈ ਮੈਂ ਹੀ ਲੈ ਆਨੀਆ ਮੈਂ ਗਈ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਵਗੈਰਾ ਸਭ ਕੁਝ ਬੰਨ ਸੀਗੀ ਵਿਸ਼ਵ ਦੇ ਬਾਈਕ ਤੇ ਲਾ ਕੇ ਗਏ ਸੀਗੇ ਸਾਡੇ ਕੋਲ ਕੋਈ ਬਾਈਕ ਵਗੈਰਾ ਵੀ ਨਹੀਂ ਹੈਗੀ ਅਸੀਂ ਵਿਸ਼ਵ ਦੇ ਪੇਰੈਂਟਸ ਨੂੰ ਫੋਨ ਕੀਤਾ ਵਾ ਵੀ ਤੁਸੀਂ ਆਪ ਦੀ ਬਾਈਕ ਦਾ ਨੰਬਰ ਦੱਸੋ ਬੱਚੇ ਨਾ ਵੀ ਅਸੀਂ ਉਹ ਤੋਂ ਦੱਸ ਜਨੇ ਆ ਇੱਕ ਕਢਵਾ ਲੈਨੇ ਆ ਬਟ ਵਿਸ਼ਵ ਦੇ ਪੇਰੈਂਟਸ ਨੇ ਸਾਨੂੰ ਕਿਹਾ ਵਾ ਕੋਈ ਨੰਬਰ ਵਗੈਰਾ ਬਾਈਕ ਦਾ ਕੁਝ ਵੀ ਨਹੀਂ ਹੈਗਾ ਜਦ ਕਿ ਜਿਹੜੀ ਰਿਕਾਰਡਿੰਗਸ ਆਈ ਆ ਉਹਨਾਂ ਦੇ ਵਿੱਚ ਵਿਸ਼ਵ ਦੇ 플레이ਟਸ ਤੇ ਨੰਬਰ ਪੜ ਲੱਗੀਆਂ ਹੋਈਆਂ ਵਾ ਬਾਈਕ ਤੇ ਜਦੋਂ ਤੁਸੀਂ ਫੋਨ ਕਰੀ ਕੀਤਾ ਫੋਨ ਸਵਿਚ ਆਫ ਨੇ ਫੋਨ ਸਵਿਚ ਆਫ ਆ ਰਹਿਣਾ ਤਾਂ ਉਹ ਤਾਂ ਬਸ ਜਦੋਂ ਬੱਚੇ ਦੀ ਗੱਲ ਹੋਈ ਹੈ ਸਾਡੇ ਨਾਲ ਵੀ ਗੁਰਦੌਰ ਬਾਬਾ ਸਰਵਾੜ ਨਹੀਂ ਦੇ ਰਹੇ ਕਿਨੇ ਚ ਸਵੇਰੇ ਆਵਾਂਗੇ ਉਸ ਤੋਂ ਬਾਅਦ ਸਾਨੂੰ ਅੱਜ ਤੱਕ ਫਲੇ ਤੱਕ ਕੋਈ ਵੀ ਸੁਚੇਤ ਕਰਾ ਨਹੀਂ ਕੀਤਾ ਕਿ ਕਿ ਬੱਚੇ ਦੀ ਨਾ ਫੋਨ ਫੋਨ ਹੋਇਆ ਕਿਸੇ ਵੀ ਤਰ੍ਹਾਂ ਦੇ ਨਾ ਕੁਝ ਵੀ ਨਹੀਂ ਹੋਇਆ ਸਾਨੂੰ ਅੱਜ ਤੱਕ ਪਤਾ ਵੀ ਨਹੀਂ ਲੱਗਾ ਹੁੰਦਾ ਕੀ ਮੰਗ ਕਰਦੇ ਪਰ ਸੋਸ਼ਣ ਤਾਂ ਇਹ ਮੰਗ ਕਰਦੇ ਕਿ ਬੱਚੇ ਜਿੰਨੇ ਵੀ ਹੈਗੇ ਬਸ ਸਹੀ ਸਮੇਂ ਸਾਨੂੰ ਕਰਨੇ ਪੁੱਛਾ ਸਰ ਇਹ ਫਰੋਜਪੁਰ ਸ਼ਹਿਰ ਦਾ ਮੈਟਰ ਹੈ ਜੀ ਫਰੋਜਪੁਰ ਸ਼ਹਿਰ ਦੇ ਨਜ਼ਦੀਕ ਪਿੰਡਾਂ ਤੇ ਬਸਤੀਆਂ ਦੇ ਚਾਰ ਬੱਚੇ ਆ ਟੀਨੇਜਰ ਜਿਹੜੇ ਪਲਾਸਟੂ ਚ ਪੜਦੇ ਆ ਦੇਵ ਸਮਾਜ ਸਕੂਲ ਦੇ ਵਿੱਚ ਚਾਰੋਂ ਇੱਕੋ ਕਲਾਸ ਚ ਪੜਦੇ ਨੇ ਔਰ ਪੰਜਵਾਂ ਜਿਹੜਾ ਲੜਕਾ ਬਰਿੰਦਰ ਆ ਉਹ ਜਿਹੜੇ ਇਨਵਰਟਰ ਠੀਕ ਕਰਨ ਦਾ ਕੰਮ ਕਰਦਾ ਉਹਦੀ ਏਜ ਕੋਈ 38-40 ਸਾਲ ਦੇ ਕਰੀਬ ਆ ਕੱਲ ਸ਼ਾਮ ਤੋਂ ਇਹ ਸਾਰੇ ਜਿਹੜੇ ਆਪਣੇ ਵਿਸ਼ਵਦੀਪ ਤੇ ਗੁਰਦਿੱਤ ਮੁੰਡਾ ਹੈਗੇ ਆ ਇਹ ਬਰਿੰਦਰ ਨੂੰ ਇਨਵਰਟਰ ਠੀਕ ਕਰਨ ਵਾਸਤੇ ਘਰੇ ਬੁਲਾਉਂਦੇ ਆ ਉਸ ਤੋਂ ਬਾਅਦ ਉਹ ਕਹਿੰਦੇ ਕਿ ਇਨਵਰਟਰ ਠੀਕ ਨਹੀਂ ਉਹਨੂੰ ਦੁਕਾਨ ਤੇ ਲੈ ਕੇ ਜਾਣਾ ਪਏਗਾ ਦੁਕਾਨ ਤੇ ਜਾਣ ਤੋਂ ਬਾਅਦ ਇਹਨਾਂ ਸਾਰਿਆਂ ਦੇ ਫੋਨ ਬੰਦ ਆ ਰਹੇ ਆ ਪੰਜਾਂ ਜਣਿਆਂ ਦੇ ਬਰਿੰਦਰ ਦਾ ਪਲੱਸ ਜਿਹੜੇ ਚਾਰੋਂ ਬੱਚੇ ਨੇ ਜਿਹੜੇ ਗੁਰਦੇਵ ਸਿੰਘ ਆ ਮੁੰਡਾ ਗੋਬਿੰਦਨ ਕਲੇਬ ਤੋਂ ਵਿਸ਼ਵਦੀਪ ਸਿੰਘ ਛੇ ਵਾਲੇ ਤੋਂ ਆ ਜੀ ਬਰਿੰਦਰ ਜਿਹੜਾ ਮੁੰਡਾ ਇਨਵਰਟਡ ਠੀਕ ਕਰਦਾ ਉਹ ਹੈਗਾ ਕੰਬੋਜਨਗਰ ਤੋਂ ਪ੍ਰੋਇਪਰ ਤੋਂ ਤੇ ਲਾਹਪਰੀ ਸਿੰਘ ਅਲੀਗੇ ਤੋਂ ਤੇ ਗਰਜੀਤ ਸਿੰਘ 베ਦਿਕਲੋਂ ਤੋਂ ਸੋ ਇਹ ਪੰਜੇ ਜਿਹੜੇ ਲੜਕੇ ਨੇ ਇਹ ਕੱਲ ਸ਼ਾਮ 5:30 ਵਜੇ ਤੋਂ ਬਾਅਦ ਗਾਇਬ ਨੇ ਇਹਨਾਂ ਦੇ ਫੋਨ ਬੰਦ ਆ ਰਹੇ ਨੇ ਔਰ ਅਸੀਂ ਜਿਹੜੇ ਸਾਰੇ ਵੱਖੋ ਪਰਿਵਾਰਕ ਮੈਂਬਰ ਆ ਇੱਥੇ ਬਰੋਪ੍ਰੋਸੈਸਿੰਗ ਅਫਸਰ ਕੱਟੇ ਹੋ ਕੇ ਆਏ ਆ ਕਿ ਸਾਡੇ ਬੱਚੇ ਕੱਲ ਦੇ ਗਾਇਬ ਨੇ ਘਰ ਵਾਪਸ ਨਹੀਂ ਆਏ ਫੋਨ ਬੰਦ ਨੇ ਉਹਨਾਂ ਨਾਲ ਕੋਈ ਵੀ ਅਣਸਕਾਮੀ ਘਟਨਾ ਵਾਪਰ ਸਕਦੀ ਐ ਇਸ ਕਰਕੇ ਉਹਨਾਂ ਦਾ ਪਤਾ ਲਗਾਇਆ ਜਾਵੇ ਉਹਨਾਂ ਨੂੰ ਘਰੇ ਘਰੇ ਪਹੁੰਚਾਇਆ ਜਾਵੇ ਵਾਪਸ ਠੀਕ ਹੈ ਜੀ ਮੇਰੀ ਮਾਸੀ ਦਾ ਲੜਕਾ ਹੈ ਬਰਿੰਦਰ ਸਿੰਘ ਜੀ ਉਹ ਨੋਮੀਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ ਕਾਫੀ ਸਾਲ ਹੋ ਗਏ ਨੇ ਉਹਨੂੰ ਦੋ ਮੁੰਡੇ ਆਏ ਆ ਇੱਕ ਵਿਸ਼ਵਦੀਪ ਕਿਸ਼ੇ ਵਾਲੇ ਤੋਂ ਤੇ ਇੱਕ ਮੁੰਡਾ ਗੁਰਦੇਵ ਦੋਵੇਂ ਦੇ ਕਲੇਮ ਤੋਂ ਉਹਨੂੰ ਇਸ ਸ਼ੇ ਤੇ ਕਰੇ ਉਹਨੇ ਨੁਆਇਟਰ ਚੈੱਕ ਕੀਤਾ ਹੁੰਦੀ ਮੰਮੀ ਨੇ ਦੱਸਿਆ ਆਈ ਲਾ ਵੀ ਨੁਆਇਟਰ ਚੈੱਕ ਕਰਕੇ ਪਾਪਾ ਛੱਡਣ ਗਏ ਨੇ ਤੇ ਉਸ ਤੋਂ ਬਾਅਦ ਨਾ ਤਾਂ ਹੁੰਦਾ ਸਾਡੇ ਮੁੰਡੇ ਦਾ ਪਤਾ ਲੱਗਾ ਬ੍ਰਿੰਦਰ ਸਿੰਘ ਦਾ ਤੇ ਨਾ ਹੀ ਉਹ ਦੋ ਦੋ ਮੁੰਡੇ ਦਾ ਪਤਾ ਜਿਹੜਾ ਬ੍ਰਿੰਦਰ ਸਿੰਘ ਏ ਕੀ ਕੀ ਜਿਹੜਾ ਇੱਕ ਕਿੰਨੇ ਸਾਲਾਂ ਦੀ ਉਮਰ ਹੈਗੀ ਐ ਤੇ ਪੜਦਾ ਵੀ ਨਹੀਂ ਨਹੀਂ ਇਹ ਤਾਂ 40 42 ਸਾਲ ਦਾ ਇਹ ਤਾਂ ਇਨਵਰਟਰ ਦਾ ਕੰਮ ਕਰਦਾ ਐ ਵੀ 25 ਸਾਲ ਤੋਂ ਇੱਕੋ ਦੁਕਾਨ ਤੇ ਲੱਗਾ ਹੋਇਆ ਜੀ ਦੋ ਬੱਚੇ ਆਂਦੇ ਛੋਟੇ ਛੋਟੇ ਜਿਹੜੇ ਬੱਚੇ ਜਿਹੜੇ ਨੌਜਵਾਨਾਂ ਦੀ ਗੱਲ ਕੀਤੀ ਜਾ ਰਹੀ ਹੈ ਲਾ ਪਤਾ ਇਹ ਵੀ ਲਾ ਪਤਾ ਮੰਨ ਥਾ ਆਣੀ ਅੰਨੇ ਇਹ ਉਹਨਾਂ ਦੇ ਨਾਲ ਹੀ ਗਏ ਦਵਾਈ ਤੋਂ ਲੈ ਕੇ ਗਿਆ ਜੀ ਕੰਮ ਕਰਵਾਉਣ ਤੇ ਸਾਡਾ ਸਾਡਾ ਨਾਇਟਰ ਖਰਾਬ ਹੈ ਸ਼ੁਕਰੀ ਚੱਕੀ ਰੋਲ ਆ ਰਿਹਾ ਆ ਦੀ ਮਾਤਾ ਉਹ ਉਹਦੀ ਮੰਮੀ ਨੂੰ ਗੁਰਦੇਤ ਦੇ ਘਰੋਂ ਲੈ ਕੇ ਗਿਆ ਵਿਸ਼ਪ ਜੀ ਦੀ ਉਹੀ ਸਾਡੇ ਬੰਦੇ ਨੇ ਲੈ ਕੇ ਗਿਆ ਉਹਦੀ ਮੰਮੀ ਨੂੰ ਰਾਤੀ ਫੋਨ ਕੀਤਾ ਗੁਰਦੇਤ ਦੀ ਮੰਮੀ ਨੇ ਤੇ ਉਹ ਕਹਿੰਦੀ ਟੈਨਸ਼ਨ ਨਾ ਲਵੋ ਬੱਚੇ ਸਾਰੇ ਵਾਪਸ ਆ ਜਾਣਗੇ ਫਿਰ ਸਵੇਰ ਗੁਰਦੇਤ ਦੀ ਮੰਮੀ ਉਹਦੀ ਸਿਸਟਰ ਤੇ ਸਾਡੇ ਮੇਰਾ ਬ੍ਰਦਰ ਉਹਨਾਂ ਦੇ ਘਰੇ ਗਿਆ ਤੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਵੋ ਕਹਿੰਦੇ ਤੱਕ ਆ ਜਾਣਗੇ ਔਰ ਜਿਹੜੀ ਗੁਰਦੇਵ ਦੀ ਮੰਮੀ ਨੂੰ ਕੋਈ ਟੈਨਸ਼ਨ ਨਹੀਂ ਹੈ ਗਈ ਉਹਨੂੰ ਹੁਣ ਪ੍ਰਸ਼ਾਸਨ ਲੈ ਕੇ ਆਇਆ ਘਰੋਂ ਤੇ ਹੁਣ ਉਹ ਕਹਿੰਦੀ ਲੈ ਵੀ ਮੈਨੂੰ ਨਹੀਂ ਪਤਾ ਮੈਨੂੰ ਕੋਈ ਫੋਨ ਨਹੀਂ ਆਇਆ ਫੋਨ ਨਹੀਂ ਮੰਦੀ ਸੀ ਤੁਹਾਡਾ ਖੋਲ ਨਾ ਟੁੱਟਾ ਹੋਇਆ ਸਾਡਾ ਇਹ ਮੇਰੀ ਮਾਸੀ ਦਾ ਲੜਕਾ ਬਰਿੰਦਰ ਸਿੰਘ ਜੀ 42 ਸਾਲ ਹਾਂਜੀ ਹਾਂਜੀ ਤੇ ਸਰ ਮੋੜ ਸਕੂਲ ਦੇ ਕਿੰਨੇ ਬੱਚੇ ਸੀ ਚਾਰ ਬੱਚੇ ਜੀ ਇੱਕ ਉਹ ਇੱਕ ਬੱਚਾ ਹੋਰ ਇੱਕ ਬਰਿੰਦਰ ਸਿੰਘ ਜੀ ਮੇਰੀ ਮਾਸੀ ਦਾ ਲੜਕਾ ਹੈ ਉਹ ਮੀਟਰ ਦਾ ਕੰਮ ਕਰਦਾ ਹੈ ਚਾਰ ਬੱਚੇ ਜਿਨ੍ਹਾਂ ਦੀ ਕਰੀਬ ਮਕਰੀਬ 17-18 ਸਾਲ ਹੈ ਇਹ ਚਾਰੇ ਇੱਕੋ ਕਲਾਸ ਪੜ੍ਹਦੇ ਆ ਕਿ ਕੱਲ੍ਹ ਸ਼ਾਮ ਦੇ ਮਿਸਿੰਗ ਹੈ ਸਾਡੇ ਧਿਆਨ ਦੇ ਵਿੱਚ ਆਇਆ ਇਹਨਾਂ ਦੇ ਨਾਲ ਜਿਹੜਾ 24 ਸਾਲ ਦੀ ਉਮਰ ਦਾ ਹੈ ਇਨਵਰਟਰ ਮਕੈਨਿਕ ਹੈ ਤੇ ਉਮੀਦਾਂ ਦੇ ਨਾਲ ਹੈ ਪੁਛਾਰਿਆ ਤੇ ਮੋਬਾਈਲ ਫੋਨ ਬੰਦਾ ਰਿਹਾ ਜਿਸ ਦੇ ਚੱਲਦੇ ਐਸਐਸਪੀ ਸਾਹਿਬ ਦੇ ਦਿਸੰਗ ਦੇਸ਼ਾਂ ਤੇ ਅਸੀਂ ਸੀਆਈਆਈ ਦੀਆਂ ਟੀਮਾਂ ਬਣਾਈਆਂ ਸਾਡੀ ਥਾਣੇ ਦੀਆਂ ਟੀਮਾਂ ਸਪੈਸ਼ਲ ਵਾਚ ਅਸੀਂ ਕੈਮਰਾ ਵਗੈਰਾ ਚੈੱਕ ਕਰਨ ਲਈ ਜਿੱਥੇ ਉਹਨਾਂ ਦੀ ਲਾਸਟ ਸੇਕਸ਼ਨਸ ਉਮੀਦ ਹੈ ਕਿ ਜਲਦੀ ਲੱਭ ਜਾਵੇ